ਯਾਰ, ਇਸ ਅੰਕਲ ਦੀ ਨਾ ਗੱਲਬਾਤ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਹੋ ਸਕਦਾ ਆ ਅੰਕਲ ਦੀ ਗੱਲਬਾਤ ਸੁਣ ਕੇ ਤੁਹਾਡੀ ਜ਼ਿੰਦਗੀ 'ਚ ਵੀ ਬਦਲਾਅ ਆ ਜਾਏ। ਆ ਸੁਣਿਓ ਫਿਰ ਇਸ ਅੰਕਲ ਦੀ ਗੱਲਬਾਤ ਨੂੰ ਪੂਰਾ ਲਾਸਟ ਤੱਕ।
ਇੱਕ ਮੁੰਡੇ ਦਾ ਨਾ ਪਿਓ ਬਿਮਾਰ ਸੀਗਾ, ਵਿਹੜੇ 'ਚ ਪਿਆ ਲੱਤਾਂ ਘੁੱਟਿਆ ਕਰੇ ਮੰਜੇ ਤੇ, ਹਨਾ।
ਹਾਂ।
ਉਹਨਾਂ ਦੇ ਵਿਹੜੇ 'ਚ ਇੱਕ ਦਰਖਤ ਸੀਗਾ।
ਹੂੰ। ਅੱਛਾ।
ਪੱਤਝੜ ਦਾ ਸਮਾਂ, ਉਹ ਦਰਖਤ ਦੇ ਪੱਤੇ ਝੜਨ। ਉਹ ਮੁੰਡੇ ਦਾ ਬਾਪੂ ਕਹਿੰਦਾ, ਪੁੱਤ ਜਿਵੇਂ ਆ ਦਰਖਤ ਦੇ ਪੱਤੇ ਝੜਦੇ ਆ ਨਾ, ਜਿੱਦਣੇ ਮੈਨੂੰ ਲੱਗਦਾ ਵੀ ਇਹਦੇ ਸਾਰੇ ਪੱਤੇ ਝੜ ਜਾਣਗੇ, ਇਹ ਲੰਡਾ ਹੋ ਜੂ, ਉਦਣੇ ਮੈਂ ਵੀ ਇਹ ਦੁਨੀਆ ਤੋਂ ਤੁਰ ਜੂ, ਹੁਣ ਮੈਂ ਬਚਦਾ ਨਹੀਂ ਲੱਗਦਾ।
ਹਾਂ। ਹਾਂ। ਓਏ ਹੋਏ ਹੋਏ।
ਉਹਦਾ ਮੁੰਡਾ ਕਹਿੰਦਾ, ਬਾਪੂ ਜੇ ਇਹ ਗੱਲ ਆ, ਕਿਉਂ ਘਬਰਾਉਣਾ, ਇਹ ਦਰਖਤ ਦੇ ਕਿਤੇ ਪੱਤੇ ਥੋੜੇ ਆ, ਤੂੰ ਆਸ ਰੱਖ, ਜਿੰਨਾ ਚਿਰ ਪੱਤੇ ਆ ਓਨਾ ਚਿਰ ਮਰਨ ਦਾ ਖਿਆਲ ਛੱਡ ਦੇ, ਆਪਾਂ ਨਜ਼ਾਰੇ ਤਾਂ ਲਈਏ ਦੋਏ ਪਿਓ ਪੁੱਤ, ਮੈਂ ਤੈਨੂੰ ਰੋਜ਼ ਘੁਮਾਇਆ ਕਰੂੰ, ਤੇਰੀ ਰੱਜ ਕੇ ਸੇਵਾ ਕਰਿਆ ਕਰੂੰ, ਦੱਸ ਤੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਤੂੰ ਉਹਨੇ ਦੇਣਾ ਰੱਜ ਕੇ ਜਿਉਂ ਆਪਣੀ ਜ਼ਿੰਦਗੀ।
ਹਾਂ। ਹੂੰ। ਕਿਆ ਬਾਤ ਹੈ। ਹਾਂ। ਸਹੀ ਗੱਲ ਆ।
ਉਹ ਕਹਿੰਦਾ, ਠੀਕ ਆ ਪੁੱਤ, ਗੱਲ ਤੇਰੀ ਇਹ ਵੀ ਸਹੀ ਆ, ਕਿਉਂ ਫਿਕਰ ਕਰਨਾ, ਦੇਖਦੇ ਆ।
ਹਾਂ।
ਕਹਿੰਦੇ ਉਹ ਘੁੰਮਦੇ ਘੁਮਾਉਂਦੇ ਹਨਾ, ਕਹਿੰਦੇ ਪੱਤੇ ਝੜਦੇ ਗਏ ਝੜਦੇ ਗਏ, ਹਾਰ ਕੇ ਇੱਕ ਪੱਤਾ ਅੜ ਗਿਆ, ਉਹ ਨਾ ਝੜਿਆ ਜੀ।
ਓਏ ਹੋਏ।
ਉਹ ਪੱਤਝੜ ਲੰਘ ਕੇ ਫੇਰ ਬਾਹਰ ਆ ਗਈ, ਦੁਬਾਰਾ ਫੇਰ ਪੱਤੇ ਆਉਣ ਲੱਗ ਗਏ।
ਅੱਛਾ।
ਉਹਦੇ ਬਾਪੂ ਨੂੰ ਆਸ ਬੱਝ ਗਈ, ਕਹਿੰਦਾ ਪੁੱਤ ਹੁਣ ਨਹੀਂ ਮਰਦੇ, ਇਹ ਤਾਂ ਦੁਬਾਰਾ ਹਰਾ ਹੋਣ ਲੱਗ ਗਿਆ, ਕਹਿੰਦਾ ਮੈਂ ਵੀ ਠੀਕ ਹੋ ਜੂ।
ਹਾਂ।
ਜਾਣੀ ਉਹ ਜਦੋਂ ਜਮਾਂ ਹੀ ਠੀਕ ਹੋ ਜਾਂਦਾ, ਇੱਕ ਦਿਨ ਉਹ ਦਰਖਤ ਤੇ ਚੜ੍ਹ ਕੇ ਉਹ ਪੱਤੇ ਨੂੰ ਹੱਥ ਲਾ ਕੇ ਦੇਖਦਾ ਵੀ ਡਿੱਗਿਆ ਕਿਉਂ ਨਹੀਂ।
ਸਹੀ ਗੱਲ।
ਕਹਿੰਦੇ ਉਹ ਪੱਤਾ ਪਲਾਸਟਿਕ ਦਾ ਸੀਗਾ।
ਹੂੰ।
ਉਹਦੇ ਮੁੰਡੇ ਨੇ ਕਿਤੇ ਬਾਅਦ ਚ ਨਾ ਉਹ ਸੇਮ ਪਲਾਸਟਿਕ ਦਾ ਬਣਾ ਕੇ ਟੰਗਤਾ ਸੀ ਵੀ ਮੇਰੇ ਬਾਪੂ ਦੀ ਆਸ ਨਾ ਟੁੱਟੇ।
ਓਏ ਹੋਏ ਹੋਏ ਹੋਏ।
ਕਹਿੰਦੇ ਤੁਸੀਂ ਜ਼ਿੰਦਗੀ 'ਚ ਕਿਸੇ ਦੀ ਆਸ ਬਣੋ, ਜਿਹੜੇ ਧੀਆਂ ਪੁੱਤ ਨਾ ਮਾਪਿਆਂ ਦੀ ਆਸ ਬਣ ਜਾਂਦੇ ਆ।
ਕਿਆ ਬਾਤ ਹੈ।
ਹਰ ਮਾਪਿਆਂ ਨੂੰ ਆਪਣੇ ਧੀਆਂ ਪੁੱਤਾਂ ਤੇ ਆਸਾਂ ਹੁੰਦੀਆਂ, ਕਦੇ ਉਹਨਾਂ ਦੀਆਂ ਆਸਾਂ ਨਾ ਤੋੜਿਓ, ਉਹ ਮਰਦੇ ਨਹੀਂ ਹੈਗੇ ਛੇਤੀ, ਬੁੱਢੇ ਨਹੀਂ ਹੁੰਦੇ।
ਹੂੰ। ਕਿਆ ਬਾਤ ਹੈ। ਦੇਖਿਆ, ਬਹੁਤ ਵਧੀਆ ਸਮਝਾਉਣ ਦਾ ਤਰੀਕਾ ਸੀ ਅੰਕਲ ਜੀ ਦਾ। ਪਰ ਇਹ ਗੱਲ ਨੂੰ ਜਿੰਨੇ ਲੋਕੀ ਸਮਝ ਗਏ ਨਾ, ਤੇ ਮੈਂ ਕਹਿੰਦਾ ਆ ਕਿ ਉਹਨਾਂ ਦੇ ਜਿਹੜੇ ਮਾਂ ਪਿਓ ਆ ਨਾ, ਉਹਨਾਂ ਦੀਆਂ ਉਮਰਾਂ ਵੀ ਓਨੀਆਂ ਵੱਧ ਜਾਣਗੀਆਂ, ਕਿਉਂਕਿ ਜੇ ਆਪਾਂ ਆਪਣੇ ਮਾਂ ਪਿਓ ਦੀ ਆਸ ਬਣਾਂਗੇ ਨਾ, ਤੇ ਉਹਨਾਂ ਦੀ ਜੀਣ ਦੀ ਆਸ ਅੱਗੇ ਹੋਰ ਜ਼ਿਆਦਾ ਵੱਧ ਜਾਏਗੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ।